ਵਧਾਈ ਦੇਣਾ ਚਾਹੁੰਦਾ ਪੰਜਾਬ ਦੇ ਗਵਰਨਰ ਸਾਹਿਬ ਨੂੰ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਨਬਜ਼ ਫੜ ਕੇ ਜਿਹੜੀ ਕੈਂਪੇਨ ਸ਼ੁਰੂ ਕੀਤੀ ਹੈ ਨਸ਼ਾ ਮੁਕਤ ਪੰਜਾਬ, ਇੱਕ ਬਹੁਤ ਵੱਡਾ ਉਪਰਾਲਾ ਹੈ ਜੋ ਗਵਰਨਰ ਸਾਹਿਬ ਨੇ ਕੀਤਾ ਹੈ। ਜਿਹੜਾ ਕੰਮ ਸਰਕਾਰਾਂ ਦਾ ਸੀ, ਉਹ ਹੁਣ ਗਵਰਨਰ ਸਾਹਿਬ ਨੇ ਚੱਕ ਲਿਆ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਵੱਡੀ ਗੱਲ ਹੈ, ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ। ਸਾਰੇ ਸੋਸ਼ਲ ਜਿਹੜੇ ਸੁਸਾਇਟੀਆਂ ਹੈਗੇ, ਜਿਹੜੇ ਸੋਸ਼ਲ ਲੋਕ ਹੈ, ਕਾਲਜਸ ਹੈ, ਸਕੂਲ, ਸਾਰਿਆਂ ਨੂੰ ਉਹਨਾਂ ਨੇ ਇਨਵੋਲਵ ਕੀਤਾ। ਆਹ ਮੂਵਮੈਂਟ ਬਣਾਉਣੀ ਪੈਣੀ ਹੈ ਜੇ ਪੰਜਾਬ ਨੂੰ ਬਚਾਉਣਾ ਹੈ। ਪੰਜਾਬ ਦਾ ਫਿਊਚਰ ਆਪਣੀ ਜਵਾਨੀ ਹੈ। ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹਦੇ ਚ ਬਾਰ-ਬਾਰ ਨਸ਼ਾ ਖਤਮ ਕਰਨ ਦੀ ਬਜਾਏ ਇਹ ਤੇ ਸਿਆਸਤ ਖੇਡੀ ਜਾਂਦੀ ਹੈ। ਤੁਸੀਂ ਦੇਖ ਲਓ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ 4 ਹਫ਼ਤੇ 'ਚ ਕਰ ਦੂੰਗਾ, ਉਵੇਂ ਹੀ ਕੇਜਰੀਵਾਲ ਲੱਗ ਗਿਆ ਸੀ। ਕਿਸੇ ਨੇ ਠੋਸ ਕਦਮ ਨਹੀਂ ਚੱਕਿਆ। ਤੋ ਇਸ ਕਰਕੇ ਪੰਜਾਬ ਵਾਸਤੇ ਬੜਾ ਇੰਪੋਰਟੈਂਟ ਹੈ, ਪੰਜਾਬ ਦੀ ਸਾਰੇ ਵਰਗਾਂ ਵਾਸਤੇ, ਸਾਰੀ ਪੋਲੀਟੀਕਲ ਪਾਰਟੀ ਵਾਸਤੇ ਕਿ ਇਸ ਜੰਗ ਦੇ ਵਿੱਚ ਤਾਂ ਸਾਰਿਆਂ ਨੂੰ ਆਪ ਝੰਡੇ ਥੱਲੇ ਇਕੱਠਾ ਹੋਣਾ ਚਾਹੀਦਾ।
ਸਰ, ਲਾਅ ਐਂਡ ਆਰਡਰ ਨੂੰ ਕਿਵੇਂ ਵੇਖਦੇ ਹੋ? ਲਾਅ ਐਂਡ ਆਰਡਰ ਨੂੰ ਕਿਵੇਂ ਵੇਖਦੇ ਹੋ?
ਸਰ, ਸੱਤਾਧਾਰੀ ਨਹੀਂ ਕੋਈ ਪੁੱਛਿਆ ਜੀ।
ਦੇਖੋ, ਅੱਜ ਲਾਅ ਐਂਡ ਆਰਡਰ ਦਾ ਵੱਡਾ ਕਾਰਨ ਆ ਨਸ਼ਾ ਵੇਚਣ ਵਾਲੇ ਹੈ। ਤੇ ਮੈਨੂੰ ਕਈ ਅਫਸਰਾਂ ਨੇ ਮੈਨੂੰ ਦੱਸਿਆ ਕਿ ਸਾਡਾ ਆਊਟ ਆਫ ਕੰਟਰੋਲ ਕਿਉਂ ਹੋ ਰਿਹਾ ਹੈ, ਕਿ ਜਿਹੜੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰ ਹੈ, ਉਹ ਜਿਹੜੇ ਨਸ਼ਾ ਵੇਚਣ ਵਾਲੇ ਇਹਨਾਂ ਤੋਂ ਮਹੀਨਾ ਲੈਂਦੇ ਆ। ਉਹ ਮਹੀਨਾ ਲੈਣ ਕਰਕੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਆ, ਜਿਹਦੇ ਕਰਕੇ ਆ ਸਾਰਾ ਕੰਮ ਵੱਧ ਗਿਆ।
ਸਰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਂਦੀ ਹੈ ਤਾਂ ਕੀ ਪਲਾਨ ਹੈਗਾ ਗੈਂਗਸਟਰ ਤੇ ਨਸ਼ੇ ਨੂੰ ਲੈ ਕੇ?
ਦੇਖੋ ਨਾ ਇੱਥੇ ਇੱਕ ਵੀ ਗੈਂਗਸਟਰ ਨਹੀਂ ਰਹਿਣ ਦੇਵਾਂਗੇ ਆਪਾਂ, ਇੱਕ ਵੀ ਗੈਂਗਸਟਰ। ਮੇਰੀ ਪ੍ਰਾਇੋਰਟੀ, ਸਾਡੀ ਆਉਣ ਵਾਲੀ ਸਰਕਾਰ ਦੀ ਪ੍ਰਾਇੋਰਟੀ, ਨੰਬਰ 1 ਪ੍ਰਾਇੋਰਟੀ ਹੈ ਲਾਅ ਐਂਡ ਆਰਡਰ, ਲੋਕੀ ਸੁਰੱਖਿਅਤ ਫੀਲ ਕਰਨ। ਤੇ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਗੈਂਗਸਟਰ ਦਾ ਨਾਂ ਖਤਮ ਹੋ ਜਾਏ ਪੰਜਾਬ 'ਚ।
ਕਿਹੜਾ ਫਾਰਮੂਲਾ ਸਰ ਜਿਹਦੇ ਨਾਲ ਕਰੋਗੇ ਜੀ?
ਕੋਈ ਔਖਾ ਨਹੀਂ ਫਾਰਮੂਲਾ, ਬਹੁਤ ਫਾਰਮੂਲੇ ਹੈ, ਤੁਸੀਂ ਰਿਜ਼ਲਟ ਲਿਓ।
ਜੀ ਸਰ।
ਅਸੀਂ ਜੋ ਵੀ ਕਹਿੰਦੇ ਆ ਉਹ ਕਰਕੇ ਦਿਖਾਉਣੇ ਆ।
ਅਕਾਲੀ ਭਾਜਪਾ ਦੀ ਗੱਠਜੋੜ ਨੂੰ ਕਿਵੇਂ ਦੇਖਦੇ ਹੋ ਸਰ?
ਉਵੇਂ ਹੀ ਨਸ਼ਾ ਗਰਾਊਂਡ ਲੈਵਲ ਤੇ ਸੋਰਸ ਤੋਂ ਲੈ ਕੇ ਉੱਤੇ ਤੱਕ ਬੰਦੇ ਫੜ ਕੇ ਲੈ ਕੇ ਜਾਵਾਂਗੇ। ਆ ਜਿਹੜੀ ਚੇਨ ਜਿੰਨਾ ਤੱਕ ਪਿੰਡ ਲੈਵਲ ਤੋਂ ਨਹੀਂ ਸ਼ੁਰੂ ਹੁੰਦੇ, ਜਿਹੜੇ ਪਿੰਡ 'ਚ ਨਸ਼ਾ ਲੈਂਦਾ ਹੈ, ਉਹਨੂੰ ਕਿੱਥੋਂ ਆਇਆ ਹੈ, ਉਹ ਬੰਦੇ ਨੂੰ ਨਹੀਂ ਫੜਦੇ, ਉਸ ਬੰਦੇ ਤੋਂ ਨਹੀਂ ਲੈਂਦੇ ਕਿ ਉਹਨੇ ਕਿੱਥੋਂ ਲਿੱਤਾ ਹੈ।
ਸਰ, ਜਿਹੜੇ ਲੁਧਿਆਣਾ ਬਣਾ
ਜਿੰਨਾ ਤੱਕ ਚੇਨ ਤੇ ਉੱਤੇ ਨਹੀਂ ਆਉਂਦੇ, ਉਹ ਅਖੀਰ ਦੀ ਕੜੀ ਤਾਂ ਮਿਲੂਗੀ। ਹੁੰਦਾ ਕੀ ਹੈ, ਆਪਾਂ ਛੋਟੇ ਬੰਦੇ ਨੂੰ ਫੜ ਕੇ ਕਾਗਜ਼ ਪੂਰੀ ਕਾਗਜ਼ ਕਾਰਵਾਈ ਕਰ ਲੈਂਦੇ ਆ। ਸਾਡਾ ਪੂਰਾ ਮੋਨੀਟਰਡ ਸਿਸਟਮ ਹੋਊਗਾ, from village to the head, ਕਿੱਥੋਂ ਤੱਕ ਜਾਂਦਾ ਹੈ, ਸਾਰਿਆਂ ਨੂੰ ਫੜ ਕੇ ਤੁਹਾਨੂੰ ਦੇਖੋਗੇ ਕਿ ਕਿਸ ਲੈਵਲ ਤੇ ਅਸੀਂ ਆ ਚੀਜ਼ਾਂ ਨੂੰ।
ਅਕਾਲੀ ਬੀਜੇਪੀ।
27 ਦੀਆਂ ਚੋਣਾਂ ਬਾਅਦ ਦੀ ਗੱਲ ਹੈ, ਪਰ ਗੱਲ ਇਹ ਹੈ ਕਿ ਬਾਬਾ ਸਾਹਿਬ ਅੰਬੇਦਕਰ ਜੀਆਂ ਨੇ ਜੋ ਸੰਵਿਧਾਨ ਲਿਖਿਆ, ਉਹਦੇ ਵਿੱਚ ਸਾਰਿਆਂ ਨੂੰ ਬਰਾਬਰੀ ਦੇਤੀ, ਸਮਾਨਤਾ ਦੇਤੀ। ਸਾਡੇ ਗੁਰੂ ਸਾਹਿਬਾਨ ਨੇ ਵੀ ਇਸ ਪਵਿੱਤਰ ਧਰਤੀ ਪੰਜਾਬ ਦੇ ਵਿੱਚ ਧਰਮਾਂ, ਮਜ਼ਹਬਾਂ, ਫਿਰਕਿਆਂ, ਲਕੀਰਾਂ, ਊਚ ਨੀਚ, ਜਾਤ ਪਾਤ ਦੀਆਂ ਸਾਰੀਆਂ ਹੱਦਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਉੱਠਣ ਦਾ ਸੁਨੇਹਾ ਦਿੱਤਾ। ਤੇ ਫਿਰ ਵੀ ਕਾਂਗਰਸ ਪਾਰਟੀ, ਜਿਹੜੀ ਕਿ ਆਪਦੇ ਆਪ ਨੂੰ ਹਮੇਸ਼ਾ ਸੈਕੂਲਰਿਜ਼ਮ ਦਾ ਝੰਡਾ ਬਰਦਾਰ ਪਾਰਟੀ ਕਹਾਉਂਦੀ ਰਹੀ ਹੈ, ਅੱਜ ਉਸੇ ਦੇ ਲੀਡਰਾਂ ਵੱਲੋਂ ਇੱਕ ਵਾਰ ਜਾਂ ਬਾਰ-ਬਾਰ ਨਹੀਂ, ਗਲਤੀ ਨਾਲ ਨਹੀਂ, ਜਾਣ ਬੁੱਝ ਕੇ, ਚਾਹੇ ਪਹਿਲਾਂ ਬਾਈ ਇਲੈਕਸ਼ਨ ਦੇ ਵਿੱਚ ਆਪਾਂ ਗੱਲ ਕਰ ਲਈਏ ਰਾਜਾ ਵੜਿੰਗ ਦੀ, ਉਹਨਾਂ ਨੇ ਦਲਿਤ ਭਾਈਚਾਰੇ, ਗਰੀਬ, ਦੱਬੇ, ਮਜ਼ਲੂਮਾਂ ਲੋਕਾਂ ਦੇ ਖਿਲਾਫ ਉਹਨਾਂ ਨੇ ਟਿੱਪਣੀ ਕੀਤੀ। ਫਿਰ ਉਸੇ ਨੂੰ ਐਂਡੋਰਸ ਚਰਨਜੀਤ ਸਿੰਘ ਚੰਨੀ ਜੀ ਨੇ ਸਪਸ਼ਟ ਕਿਹਾ ਕਿ ਜੀ ਕਾਂਗਰਸ ਪਾਰਟੀ ਦੇ ਵਿੱਚ ਦਲਿਤਾਂ ਦੀ ਕੋਈ ਪੁੱਛਗਿੱਛ ਨਹੀਂ ਹੈਗੀ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ ਹੈ। ਤੇ ਹੁਣ ਉਸੇ ਮਾਨਸਿਕਤਾ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਜੋ ਬਿਆਨਬਾਜ਼ੀ ਕੀਤੀ ਹੈ, ਮੈਂ ਸਮਝਦਾ ਕਿ ਬਹੁਤ ਹਲਕੇ ਦਰਜੇ ਦੀ ਬਿਆਨਬਾਜ਼ੀ ਹੈ, ਘਟੀਆ ਸੋਚ ਦਾ ਪ੍ਰਗਟਾਵਾ ਹੈ, ਜਿਹੜਾ ਇਕੱਲੇ ਬਾਜਵਾ ਸਾਹਿਬ ਦੀ ਨਹੀਂ, ਕਾਂਗਰਸ ਪਾਰਟੀ ਦਾ ਹੀ ਮਾਈਂਡਸੈਟ ਕਿਹੋ ਜਿਹਾ ਬਣ ਚੁੱਕਿਆ ਹੈ, ਐਂਟੀ ਦਲਿਤ, ਐਂਟੀ ਗਰੀਬ, ਐਂਟੀ ਕਮਜ਼ੋਰ, ਜੋ ਉਹਨਾਂ ਦਾ ਮਾਈਂਡਸੈਟ ਬਣ ਚੁੱਕਿਆ। ਇਸ ਤੋਂ ਕਾਂਗਰਸ ਦਾ ਅੰਦਰ ਦਾ ਜੋ ਕਲਚਰ ਹੈ, ਉਹ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਇਹ ਸਿਰਫ ਔਰ ਸਿਰਫ ਵੱਡੇ ਪਰਿਵਾਰਾਂ, ਵੱਡੇ ਘਰਾਣਿਆਂ ਦੀ ਹੀ ਗੱਲ ਕਰਦੀ ਹੈ ਕਾਂਗਰਸ ਪਾਰਟੀ। ਆਮ ਗਰੀਬ ਲੋਕ ਜਿਹੜੇ ਕਿ ਮਿਹਨਤ ਮੁਸ਼ੱਕਤ ਕਰਕੇ ਲੋਕਾਂ ਦੇ ਤੇ ਪ੍ਰਮਾਤਮਾ ਦੀ ਆਸ਼ੀਰਵਾਦ ਦੇ ਨਾਲ ਕੁਝ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਕਿਸ ਨਫ਼ਰਤ ਦੇ ਨਾਲ ਕਾਂਗਰਸ ਪਾਰਟੀ ਔਰ ਕਾਂਗਰਸ ਪਾਰਟੀ ਦੇ ਲੀਡਰ ਬਾਜਵਾ ਸਾਹਿਬ ਵਰਗੇ ਉਹ ਦੇਖਦੇ ਨੇ, ਤਾਂ ਸਪਸ਼ਟ ਜ਼ਾਹਰ ਹੁੰਦਾ ਹੈ। ਸੋ ਬਹੁਤ ਅਨਫੋਰਚੂਨੇਟ ਹੈ। ਸਮੁੱਚੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਨੂੰ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਇਹਨਾਂ ਹਲਕੇ ਘਟੀਆ ਬਿਆਨਾਂ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ।
3 ਮਿੰਟ ਚ ਕਹਿੰਦੇ ਗਰਦਨ ਮਰੋੜ ਦੋ, ਇਸ ਤਰ੍ਹਾਂ ਦੀ ਉਹਦੇ ਨਾਲ ਹੀ ਰਾਜਾ ਵੜਿੰਗ ਦਾ ਵੀ ਇੱਕ ਵੀਡੀਓ ਹੈ ਜਿਹੜਾ ਆਇਆ।
ਇਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਹੰਕਾਰ ਕਿਸ ਚੀਜ਼ ਦਾ ਹੈ? ਲੋਕਾਂ ਨੇ ਅਰਸ਼ ਤੋਂ ਫਰਸ਼ ਤੇ ਸਿੱਟ ਮਾਰਿਆ ਤੇ ਫਿਰ ਵੀ ਹੰਕਾਰ ਨਹੀਂ ਜਾਂਦਾ ਹੈਗਾ। ਹੰਕਾਰ ਕਿਸ ਚੀਜ਼ ਦਾ ਉਹਨਾਂ ਨੂੰ? ਆਪਦੇ ਇਸ ਗੱਲ ਦਾ ਹੰਕਾਰ ਹੈ ਕਿ ਜੀ 100 ਸਾਲਾਂ ਤੋਂ ਅਸੀਂ ਦੇਸ਼ ਤੇ ਰਾਜ ਕਰ ਲਿਆ, ਤੇ ਇਸ ਚੀਜ਼ ਦੀ ਉਹਨਾਂ ਨੂੰ ਸ਼ਰਮ ਵੀ ਆਉਣੀ ਚਾਹੀਦੀ ਕਿ 100 ਸਾਲਾਂ 'ਚ ਉਹਨਾਂ ਨੇ, 70-75 ਸਾਲਾਂ ਦੇ ਵਿੱਚ ਉਹਨਾਂ ਨੇ ਦੇਸ਼ ਦਾ ਨੁਕਸਾਨ ਵੀ ਕਿੰਨਾ ਕਰ ਦਿੱਤਾ, ਪੰਜਾਬ ਦਾ ਨੁਕਸਾਨ ਕਿੰਨਾ ਕਰ ਦਿੱਤਾ। ਸੋ ਇਸ ਕਰਕੇ 100 ਸਾਲ ਪੁਰਾਣੀ ਪਾਰਟੀ ਜਿਹਨੇ ਕਿ 70-75 ਸਾਲਾਂ ਦੇ ਵਿੱਚ ਬਹੁਤ ਗਿਣਤੀ ਸਮਾਂ ਰਾਜ ਕੀਤਾ ਹੋਵੇ ਤੇ ਉਹਨਾਂ ਔਰ ਸੈਕੂਲਰਿਜ਼ਮ ਦੇ ਝੰਡਾ ਬਰਦਾਰ ਆਪਦੇ ਆਪ ਨੂੰ ਕਹਾਉਂਦੇ ਹੋਣ ਤੇ ਉਸ ਪਾਰਟੀ ਦੇ ਲੋਕਾਂ ਦਾ ਇਹੋ ਜਿਹਾ ਮਾਈਂਡਸੈਟ ਹੋਵੇ, ਇਹ ਸ਼ਰਮਨਾਕ ਹੈ।
ਇੱਕ ਗਠਬੰਧਨ ਨੂੰ ਲੈ ਕੇ ਦੁਬਾਰੇ ਗੱਲਾਂ ਚੱਲੀਆਂ ਨੇ ਜੀ।
ਹਾਂਜੀ, ਇੱਕ ਮਿੰਟ, ਇੱਕ ਮਿੰਟ, ਹਾਂਜੀ।
ਕੱਲ Majithia ਕਹਿੰਦੇ ਕਿ ਚਾਹੇ ਬੀਜੇਪੀ ਨਾਲ ਗਠਬੰਧਨ ਦੀ ਗੱਲ ਹੋਵੇ, ਚਾਹੇ ਅਕਾਲੀ ਦਲ ਦਾ ਪੁਨਰ ਸੁਰਜੀਤ ਦੇ ਸਾਥੀਆਂ ਨੂੰ ਮੁੜ ਕੇ ਲਿਆਉਂਦੀ ਹੋਵੇ, ਤੁਹਾਨੂੰ ਲੱਗਦਾ ਕਿ ਆਖਰ ਕਿਤੇ ਨਾ ਕਿਤੇ ਜੇ 27 ਦੇ ਵਿੱਚ ਇਸ ਤਰ੍ਹਾਂ ਦੇ ਗਠਬੰਧਨ ਹੁੰਦੇ ਨੇ ਜਾਂ ਅਕਾਲੀ ਲੀਡਰ ਵਾਪਸੀ ਕਰਦੇ ਨੇ ਤਾਂ ਚੁਣੌਤੀ ਵੱਡੀ ਬਣ ਸਕਦੀ ਹੈ ਆਪ ਵਾਸਤੇ?
ਦੇਖੋ, ਇਸ ਤਰ੍ਹਾਂ ਹੈ ਕਿ ਚਾਹੇ Majithia ਸਾਹਿਬ ਨੇ ਤੇ ਚਾਹੇ ਕੋਈ ਹੋਰ ਸਾਥੀ ਨੇ, ਅਕਾਲੀ ਦਲ ਦੇ ਨੇ, ਚਾਹੇ ਬੀਜੇਪੀ ਦੇ ਨੇ, ਉਹ ਦਾਅਵੇ ਕਲੇਮ ਜੋ ਮਰਜ਼ੀ ਕਰੀ ਜਾਣ, ਉਹ ਉਹਨਾਂ ਦਾ ਹੱਕ ਬਣਦਾ, ਉਹਨਾਂ ਦਾ ਫਰਜ਼ ਹੈ ਕਿ ਜਦੋਂ ਤੱਕ ਉਹ ਜੇ ਵੱਡੀਆਂ ਉੱਚੀਆਂ ਗੱਲਾਂ ਨਹੀਂ ਕਰਨਗੇ ਤੇ ਲੋਕ ਉਹਨਾਂ ਨਾਲ ਜੁੜਨਗੇ ਵੀ ਕਿਉਂ? ਜੇ ਉਹ ਰੋਜ਼ੀ ਪਿਕਚਰ 27 ਦੇ ਵਿੱਚ ਨਹੀਂ ਦਿਖਾਉਣਗੇ ਤੇ ਕੋਈ ਕਿਉਂ ਜੁੜੂਗਾ? ਪਰ ਸਵਾਲ ਇਹ ਹੈ, ਮੈਂ ਕੋਈ ਜੋਤਸ਼ੀ ਨਹੀਂ ਹੈਗਾ ਇਹਨਾਂ ਲੀਡਰਾਂ ਵਾਂਗੂ ਜਿਹੜੇ ਕਹਿੰਦੇ ਨੇ ਕਿ ਸਾਲ ਬਾਅਦ ਕੀ ਹੋਣਾ ਹੈ। ਇਸ ਦੀ ਭਵਿੱਖਬਾਣੀ ਇਹ ਕਰ ਸਕਦੇ ਹੋਣਗੇ, ਮੈਂ ਤਾਂ ਨਹੀਂ ਕਰ ਸਕਦਾ, ਕਿਉਂਕਿ ਅਗਲੇ ਸਾਹ ਦੀ ਅਗਲੀ ਘੜੀ ਦਾ ਵੀ ਭਰੋਸਾ ਨਹੀਂ ਕਿ ਤੁਹਾਨੂੰ ਔਰ ਮੈਨੂੰ ਆਊਗਾ ਕਿ ਨਹੀਂ ਆਊਗਾ। ਇਹ ਤਾਂ ਪ੍ਰਮਾਤਮਾ ਨੇ ਕਰਨਾ ਜੋ ਸਾਲ ਬਾਅਦ ਹੋਣਾ। ਪਰ ਮੈਂ ਤੁਹਾਨੂੰ ਇੱਕ ਐਜ਼ ਪੋਲੀਟੀਕਲ ਐਨਾਲਿਸਿਸਟ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ। ਸਾਰੇ ਮੀਡੀਆ ਦੇ ਸਾਥੀ ਖੜੇ ਨੇ, ਦਾਅਵੇ ਕੋਈ ਜਿਹੜੇ ਮਰਜ਼ੀ ਕਰੀ ਜਾਵੇ, ਡਸਨਟ ਮੇਕ ਅ ਡਿਫਰੈਂਸ। ਪਰ ਸਵਾਲ ਇਹ ਹੈ ਕਿ ਜਦੋਂ ਵੱਡੇ ਬਾਦਲ ਸਾਹਿਬ ਹੋਣੀ ਸੀਗੇ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਦੋਂ ਵਾਜਪਾਈ ਸਾਹਿਬ, ਅਡਵਾਨੀ ਸਾਹਿਬ ਹੋਰਾਂ ਦਾ ਟਾਈਮ ਸੀਗਾ, ਜਦੋਂ ਭਾਜਪਾ ਤੇ ਅਕਾਲੀ ਦਲ ਇਕੱਠੇ ਚੋਣਾਂ ਲੜਦੇ ਸੀਗੇ, ਘਿਓ ਖਿਚੜੀ ਹੋ ਕੇ ਚੋਣਾਂ ਲੜਦੇ ਸੀਗੇ, ਤੇ ਉਸ ਸਮੇਂ ਵੀ ਕਿਸੇ ਵੀ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦੀਆਂ 60, 62, 64, 65 ਸੀਟਾਂ ਤੋਂ ਕਦੇ ਉੱਪਰ ਆਈਆਂ ਨਹੀਂ ਹੈਗੀਆਂ ਉਹਨਾਂ ਸਮਿਆਂ ਦੇ ਵਿੱਚ। ਤੇ ਅੱਜ ਦੀ ਤਾਰੀਖ ਦੇ ਵਿੱਚ, ਔਰ ਉਸ ਸਮੇਂ ਉਹ ਵੀ ਸੀਗੇ ਕਿ ਜਦ ਕਦੇ ਵੀ ਕੋਈ ਅਕਾਲੀ ਦਲ ਤੇ ਨਾ ਕੋਈ ਨਸ਼ਿਆਂ ਦਾ, ਨਾ ਕੋਈ ਗੁਰੂ ਸਾਹਿਬ ਦੀ ਬੇਅਦਬੀ ਦਾ ਇਹ ਐਲੀਗੇਸ਼ਨ ਨਹੀਂ ਲੱਗੇ ਸੀਗੇ। ਬੀਜੇਪੀ ਦੇ ਉੱਪਰ ਕਿਸਾਨਾਂ ਨੂੰ ਮਾਰਨ ਵਾਲੇ ਤਿੰਨ ਕਾਨੂੰਨਾਂ ਦੇ ਐਲੀਗੇਸ਼ਨ ਨਹੀਂ ਲੱਗੇ ਸੀਗੇ। ਉਸ ਸਮਿਆਂ ਦੇ ਵਿੱਚ ਜੇ 60, 62 ਸੀਟਾਂ ਆਉਂਦੀਆਂ ਰਹੀਆਂ ਨੇ, ਤੇ ਅੱਜ ਜਦ ਇਹ ਦੋਨੋਂ ਪਾਰਟੀਆਂ ਦਾ ਕਿਰਦਾਰ ਇੰਨਾ ਕੁ ਗਿਰ ਚੁੱਕਿਆ, ਜਿਹੜਾ ਕਿ ਲੋਕਾਂ ਦੇ ਵਿੱਚ ਨਸ਼ਰ ਹੋ ਚੁੱਕਿਆ ਕਿ ਅਕਾਲੀ ਦਲ ਨੇ ਨਸ਼ਿਆਂ ਦੇ ਵਿੱਚ, ਅਕਾਲੀ ਦਲ ਨੇ ਗੁੰਡਾਗਰਦੀ ਦੇ ਵਿੱਚ, ਅਕਾਲੀ ਦਲ ਨੇ ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੈਗੀ, ਔਰ ਬੀਜੇਪੀ ਦਾ ਐਂਟੀ ਪੰਜਾਬ ਚਿਹਰਾ ਸਾਹਮਣੇ ਆ ਚੁੱਕਾ, ਕੀ ਤੁਹਾਨੂੰ ਲੱਗਦਾ ਕਿ ਜੇ ਦੋਨੋਂ ਇਕੱਠੇ ਵੀ ਹੋ ਜਾਣ ਤੇ ਫਿਰ ਸਰਕਾਰ ਚ ਆ ਜਾਣਗੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਸ ਦੌਰ ਤੋਂ ਜਦ ਅਕਾਲੀ ਭਾਜਪਾ ਇਕੱਠੇ ਹੋ ਕੇ ਸਰਕਾਰ ਬਣਾ ਲੈਂਦੀ ਸੀ ਬੜੀ ਮੁਸ਼ਕਿਲ ਨਾਲ, ਉਸ ਦੌਰ ਤੋਂ ਪੰਜਾਬ ਬਹੁਤ ਅੱਗੇ ਨਿਕਲ ਚੁੱਕਿਆ। ਅੱਜ ਉਹਨਾਂ ਗੱਲਾਂ ਦੇ ਵਿੱਚ ਦੀਆਂ ਐਗਜ਼ਾਮਪਲਾਂ ਦੇ ਕੇ ਦਾਅਵੇ ਕਰ ਲੈਣ, ਪਰ ਮਾਰਕ ਮਾਈ ਵਰਡਸ, ਮੇਰੇ ਤੋਂ ਲਿਖ ਕੇ ਲੈ ਲਓ ਕਿ ਜਦੋਂ ਦੋਨੋਂ ਇਕੱਠੇ ਹੋ ਜਾਂਦੇ ਨੇ ਅਕਾਲੀ ਦਲ ਤੇ ਭਾਜਪਾ, ਤਾਂ ਵੀ ਰਾਜ ਭਾਗ ਦੇ ਨੇੜੇ ਨਹੀਂ ਲੱਗ ਸਕਦੇ, ਕਿ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ।
ਸਾਹਮਣੇ ਜੀ, ਇੱਕ ਗੱਲ ਆ ਰਹੀ ਕਿ ਰੀਸ਼ਫਲ ਦੀ ਗੱਲ ਕਾਫੀ ਆ ਰਹੀ ਹੈ, ਚਰਚਾ ਚੱਲ ਰਹੀ ਹੈ ਕਿ ਰੀਸ਼ਫਲ ਹੋ ਰਿਹਾ।
ਉਹ ਤਾਂ ਦੇਖੋ, ਰੀਸ਼ਫਲ ਜਿਹੜਾ ਹੁੰਦਾ ਹੈ ਜੀ, ਉਹਦਾ ਪ੍ਰੈਰੋਗੇਟਿਵ ਜਿਹੜਾ ਹੁੰਦਾ ਹੈ ਉਹ ਮੁੱਖ ਮੰਤਰੀ ਸਾਹਿਬ ਦਾ ਹੁੰਦਾ ਹੈ ਤੇ ਪਾਰਟੀ ਦੇ ਨੈਸ਼ਨਲ ਸੁਪਰੀਮ ਲੀਡਰ ਦਾ ਹੁੰਦਾ ਹੈ। ਸੋ ਇਹ ਸਵਾਲ ਤੁਸੀਂ ਗਲਤ ਬੰਦੇ ਨੂੰ ਕਰ ਰਹੇ ਹੋ। ਇਹ ਨੈਸ਼ਨਲ ਕਿਹਾ ਮੈਂ, ਪੰਜਾਬ ਦਾ ਨਹੀਂ ਕਿਹਾ। ਸੋ ਇਸ ਕਰਕੇ ਇਹ ਸਵਾਲ ਹੈ ਜਿਹੜਾ ਜਾਂ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛੋ।